ਬੁਢਲਾਡਾ ਸ਼ਹਿਰ ਅੰਦਰ ਪਿਛਲੇ ਲੰਬੇ ਸਮੇਂ ਤੋਂ ਸਫਾਈ ਵਿਵਸਥਾ ਦੀ ਤਰਸਯੋਗ ਹਾਲਤ ਨੂੰ ਮੁੱਖ ਰੱਖਦਿਆਂ ਅੱਜ ਨਗਰ ਕੌਂਸਲ ਪ੍ਰਧਾਨ ਸੁਖਪਾਲ ਸਿੰਘ ਦੀ ਅਗਵਾਈ ਹੇਠ ਰਾਮਲੀਲਾ ਗਰਾਊਂਡ ਵਿਖੇ ਸਰਬ ਸਾਂਝੀ ਦੁਕਾਨਦਾਰਾਂ ਦੀ ਮੀਟਿੰਗ ਸੱਦੀ ਗਈ। ਇਸ ਮੌਕੇ ਸੁਖਪਾਲ ਸਿੰਘ ਪ੍ਰਧਾਨ ਵੱਲੋਂ ਦੁਕਾਨਦਾਰਾਂ ਨੂੰ ਜਿੱਥੇ ਵਿਸ਼ਵਾਸ ਦਿਵਾਇਆ ਗਿਆ, ਉੱਥੇ ਹੀ ਦੁਕਾਨਦਾਰਾਂ ਵੱਲੋਂ ਵੀ ਆਪਣੇ ਆਲੇ ਦੁਆਲੇ ਅਤੇ ਰਾਮਲੀਲਾ ਗਰਾਊਂਡ ਅੰਦਰ ਸਫਾਈ ਵਿਵਸਥਾ ਨੂੰ ਪੂਰੀ ਤਰ੍ਹਾਂ ਕਾਇਮ ਰੱਖਣ ਲਈ ਫੈਸਲਾ ਲਿੱਤਾ ਗਿਆ। ਉਹਨਾਂ ਕਿਹਾ ਕਿ ਸ਼ਹਿਰ ਅੰਦਰ ਵਿਕਾਸ ਕਾਰਜਾਂ ਨੂੰ ਲੈ ਕੇ ਸਿਆਸੀ ਦਖਲਅੰਦਾਜ਼ੀ ਕਾਰਨ ਨਗਰ ਕੌਂਸਲ ਦੇ ਕਾਰਜ ਅੱਧ ਵਿਚਕਾਰ ਰੁਕੇ ਹੋਏ ਨੇ, ਜਿਸ ਕਾਰਨ ਸ਼ਹਿਰ ਵਾਸੀਆਂ ਨੂੰ ਇਹ ਦਿੱਕਤ ਆ ਰਹੀਆਂ ਨੇ। ਉਹਨਾਂ ਅਪੀਲ ਕੀਤੀ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸ਼ਹਿਰ ਦੇ ਵਿਕਾਸ ਅਤੇ ਤਰੱਕੀ ਲਈ ਹਰ ਸਿਆਸੀ ਪਾਰਟੀਆਂ ਨੂੰ ਆਪਣਾ ਯੋਗਦਾਨ ਦੇਣਾ ਪਵੇਗਾ, ਤਾਂ ਜੋ ਸ਼ਹਿਰ ਨੂੰ ਸੁੰਦਰ ਤੇ ਸਾਫ਼ ਬਣਾਇਆ ਜਾ ਸਕੇ।
ਅੱਜ ਸ਼ਹਿਰ ਵਾਸੀਆਂ ਨੇ ਮੈਨੂੰ ਬੁਲਾਇਆ ਜੀ। ਇੱਥੇ ਸਾਡਾ ਇੱਕ ਧਾਰਮਿਕ ਜਗ੍ਹਾ ਮੰਦਿਰ ਹੈ, ਜਿੱਥੇ ਮਹਾਂਕਾਲ ਦਾ ਮੰਦਿਰ ਹੈ, ਨਾਲ ਹੀ ਰਾਮਲੀਲਾ ਗਰਾਊਂਡ ਹੈ, ਜਿੱਥੇ ਕਿ ਇੱਥੇ ਲੋਕ ਇੱਥੇ ਆਉਂਦੇ ਆ ਮੱਥਾ ਟੇਕਣ ਵਾਸਤੇ, ਸਾਰੇ ਧਰਮਾਂ ਦੇ ਲੋਕ ਇੱਥੇ ਆਉਂਦੇ ਆ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਵਾਸੀਆਂ ਨੇ ਮੈਨੂੰ ਬੁਲਾਇਆ। ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਇਹਦਾ ਜਿਹੜਾ ਕੰਮ ਹੈ, ਸਵੇਰੇ 6 ਵਜੇ ਤੋਂ ਲੈ ਕੇ ਪੂਰੇ ਤੌਰ ਤੇ ਕੰਮ ਕਰਾਂਗੇ। ਜਿੱਥੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਕੁਛ ਸਿਆਸੀ ਦਬਾਅ ਕਰਕੇ ਮੈਨੂੰ ਕੁਝ ਲੀਡਰ ਇੱਥੇ ਜਾਂ ਸਾਡੇ ਈਓ ਨੇ ਦਬਾਅ ਪਾ ਕੇ ਕੰਮ ਨਹੀਂ ਕਰਨ ਦਿੰਦੇ, ਅਫਸਰਾਂ ਨੂੰ ਕਹਿੰਦੇ ਸੁਣਨੇ ਨਹੀਂ। ਮੈਂ
ਦੇਖੋ, ਪਿਛਲੇ ਦਿਨਾਂ 'ਚ ਕੁਦਰਤ ਵੱਲੋਂ ਲਗਾਤਾਰ ਬਾਰਿਸ਼ ਪੈਣ ਕਰਕੇ ਜਿਹੜਾ ਹੈਗਾ ਸ਼ਹਿਰ ਦਾ ਸਫਾਈ ਦਾ ਹਾਲ ਜਿਹੜਾ ਹੈਗਾ ਕਾਫੀ ਬੁਰਾ ਹਾਲ ਹੋਇਆ ਪਿਆ ਹੈ। ਜਿਵੇਂ ਆਪਾਂ ਕਹਿੰਦੇ ਰਾਮਲੀਲਾ ਗਰਾਊਂਡ ਦੇ ਵਿੱਚ ਵੀ ਬਹੁਤ ਹਾਲ ਜਿਹੜਾ ਹੈਗਾ ਮਾੜਾ ਹੋਇਆ ਪਿਆ ਹੈ। ਅੱਜ ਪ੍ਰਧਾਨ ਜੀ ਨੇ ਵਿਸ਼ਵਾਸ ਦਿਵਾਇਆ ਸਾਰੇ ਲੋਕਾਂ ਨੂੰ ਕਿ ਅਸੀਂ ਸਵੇਰ ਤੋਂ ਜਿਹੜਾ ਹੈਗਾ ਵੀ ਸਫਾਈ ਦਾ ਜਿਹੜਾ ਕੰਮ ਸ਼ੁਰੂ ਕਰਾਂਗੇ ਔਰ ਮੈਨੂੰ ਉਮੀਦ ਹੈ ਪ੍ਰਧਾਨ ਜੀ ਕੱਲ੍ਹ ਕੱਲ੍ਹ ਦੇ ਵਿੱਚ ਹੀ ਯਾਨੀ ਕਿ ਵੀ ਕਾਫੀ ਸ਼ਹਿਰ ਨੂੰ ਯਾਨੀ ਕਿ ਜਿਹੜਾ ਹੈਗਾ ਸਾਫ਼ ਸੁਥਰਾ ਬਣਾਉਣ ਦੇ ਵਿੱਚ, ਕਿਉਂਕਿ ਇਹਨਾਂ ਦਾ ਪਹਿਲਾਂ ਵੀ ਬਹੁਤ ਇਸ ਕੰਮਾਂ ਦੇ ਵਿੱਚ ਪ੍ਰਯਾਸ ਰਹਿੰਦਾ ਵੀ ਸ਼ਹਿਰ ਨੂੰ ਅਸੀਂ ਜਲਦੀ ਸਾਫ਼ ਸੁਥਰਾ ਕਰੀਏ।
ਮੰਡਲ ਪ੍ਰਧਾਨ ਜੋਨੀ ਜੀ ਤੇ ਇੱਧਰ ਆਪਣੇ ਰਕੇਸ਼ ਕੁਮਾਰ ਜੀ ਜੈਨ, ਪਾਰਟੀ ਪ੍ਰਧਾਨ ਗਿੰਨੀ, ਨਾਲ ਜਿੰਨੇ ਵੀ ਸਾਡੇ ਜਿਹੜੇ ਆਪਣੇ ਸੋਨੂ ਜੀ ਖੜੇ ਆ, ਸਾਰੇ ਸ਼ਹਿਰ ਵਾਸੀਆਂ ਤੇ ਦੁਕਾਨਦਾਰਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਕੱਲ੍ਹ ਨੂੰ ਅਸੀਂ ਬਿਲਕੁਲ ਸਵੇਰੇ 6 ਵਜੇ ਤੋਂ ਲੈ ਕੇ ਸਾਰੀ ਟੀਮ ਇੱਥੇ ਹਾਜ਼ਰ ਹੋਵਾਂਗੇ। ਉਸ ਤੋਂ ਬਾਅਦ ਆਪਣੀ ਚੌੜੀ ਗਲੀ ਤੇ ਨਾਲ ਨਾਲ ਮੈਂ ਉੱਧਰ ਵੀ ਦੱਸਦੀ ਆਪਣੀ ਮੰਡੀ ਹੈ ਜਿਹੜੀ ਅਨਾਜ ਮੰਡੀ ਹੈ, ਉਸ ਤੋਂ ਬਾਅਦ ਸਾਰੇ ਤਿੰਨੇ ਜਗ੍ਹਾ ਅਸੀਂ ਬਿਲਕੁਲ 2-3 ਦਿਨਾਂ ਦੇ ਵਿੱਚ ਵਿੱਚ ਸਾਰੇ ਕਲੈਕਟ ਆਪ ਕਰਦੇ ਹਾਂ। ਇਹ ਆਪਾਂ ਸਾਰੇ ਇਕੱਠੇ ਹੋ ਕੇ, ਕੋਈ ਕਿਸੇ ਦਾ ਨਿੱਜੀ ਕੰਮ ਨਹੀਂ, ਇਹ ਆਪਣਾ ਮੰਦਰ ਕਰਕੇ ਸਾਰੇ ਸ਼ਹਿਰ ਦਾ ਕੰਮ ਹੈ, ਜਿਸ ਕਰਕੇ ਆਪਾਂ ਸਾਰੇ ਇਹਨੂੰ ਰਲ ਮਿਲ ਕੇ ਤੜਕੇ ਸਾਫ਼ ਸੁਥਰਾ ਬਣਾ ਕੇ ਸ਼ਹਿਰ ਵਾਸੀਆਂ ਨੂੰ ਇੱਥੇ ਆਉਣ ਤੇ ਮਤਲਬ ਕੋਈ ਦਿੱਕਤ ਨਾ ਆਵੇ। ਤੇ ਮੇਰੇ ਨਾਲ ਨੇ ਮੇਰੇ ਜੈਨ, ਸਾਡੇ ਪ੍ਰਧਾਨ ਜੀ ਬੀਜੇਪੀ ਦੇ ਤੇ ਨਾਲ ਸਾਡੇ ਕੁਛ ਮੰਡਲ ਪ੍ਰਧਾਨ ਸ਼ਹਿਰੀ, ਇਹਨਾਂ ਦੀ ਬੇਨਤੀ ਹੈ ਤੇ ਨਾਲ ਸਾਰੇ ਬੰਦੇ ਰਲ ਮਿਲ ਕੇ ਆਪਾਂ ਤੜਕੇ ਸਵੇਰੇ 6 ਵਜੇ ਇਹ ਰਾਮਲੀਲਾ ਗਰਾਊਂਡ ਦੀ ਤੇ ਮੰਦਰ ਦੀ ਜਗ੍ਹਾ ਹੈ, ਸਾਰੀ ਬਿਲਕੁਲ ਸਾਫ਼ ਕਰਾਈਏ।